ਦੇਖੋ ਅੱਜ ਅਸੀਂ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਤੇ ਆਮ ਆਦੀ ਪਾਰਟੀ ਸਾਰੀ ਟੀਮ ਸਾਰੰਗਪੁਰ ਪਹੁੰਚੇ ਆ ਇਲੈਕਸ਼ਨ ਕੈਂਪੇਨ ਦੇ ਦੌਰਾਨ ਅਸੀਂ ਇੱਥੇ ਵਾਅਦਾ ਕਰਕੇ ਗਏ ਸੀ ਇੱਥੇ ਨਾ ਗੰਦੇ ਪਾਣੀ ਦੀ ਬੜੀ ਸਮੱਸਿਆ ਹੈ ਟੋਬੇ ਨੂੰ ਲੈ ਕੇ ਪਾਣੀ ਦੀ ਨਿਕਾਸੀ ਕਿਤੇ ਨਹੀਂ ਹੈ ਸੀਵਰੇਜ ਕੋਈ ਨਹੀਂ ਸੋ ਅੱਜ ਅਸੀਂ ਆਪਣਾ ਵਾਅਦਾ ਨਿਭਾਉਂਦੇ ਹੋਏ ਐਮਪੀ ਜਿਹੜੀ ਲੈਡ ਹੈ ਉਹਦੇ ਚੋਂ 20 ਲੱਖ ਰੁਪਏ ਸੀਵਰੇਜ ਵਾਸਤੇ ਅੱਜ ਮਨਜ਼ੂਰ ਕੀਤਾ ਔਰ ਪਿੰਡ ਦੇ ਲੋਕਾਂ ਨਾਲ ਜਿੱਥੇ ਉਹਨਾਂ ਦਾ ਧੰਨਵਾਦ ਕੀਤਾ ਇਲੈਕਸ਼ਨ ਵਾਸਤੇ ਜਿਹੜੀ ਉਹਨਾਂ ਨੇ ਸਪੋਰਟ ਆਸ਼ੀਰਵਾਦ ਦਿੱਤਾ ਉੱਥੇ ਇਹ ਵੀ ਅੱਜ ਸ਼ੁਰੂਆਤ ਕੀਤੀ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਜਿਹੜੇ-ਜਿਹੜੇ ਵਾਅਦੇ ਕੀਤੇ ਆ ਹਰੇਕ ਵਿਧਾਨ ਸਭਾ 'ਚ ਉਹ ਇੱਕ-ਇੱਕ ਕਰਕੇ ਸਾਰੇ ਪੂਰਾ ਕਰਾਂਗੇ ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਆ ਪ੍ਰਾਇਓਰਟੀ ਦੇ ਆਧਾਰ 'ਤੇ ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ 'ਤੇ ਪੂਰਾ ਕਰਨਾ ਸਾਡਾ ਫਰਜ਼ ਹੈ ਉਸ ਫਰਜ਼ ਨੂੰ ਅਦਾ ਕਰਦੇ ਹੋਏ ਅੱਜ ਅਸੀਂ ਸੀਵਰੇਜ ਵਾਸਤੇ ਜਿਹੜਾ ਐਸਪੈਂਡਲੀ 20 ਲੱਖ ਰੁਪਏ ਮਨਜ਼ੂਰ ਕੀਤੇ ਡਾਕਟਰ ਸਾਹਿਬ ਜਿਸ ਤਰ੍ਹਾਂ ਕੀ ਦਰਿਆਈ ਏਰੀਆ ਜਿਆਦਾ ਪਿੰਡਾਂ ਦਾ ਵੇਟ ਏਰੀਆ ਹੈ ਤੇ ਬਹੁਤ ਜ਼ਿਆਦਾ ਇਹਨਾਂ ਨੂੰ ਫਿਕਰ ਸਮੂਦਾ ਨਹੀਂ ਅਰਜ਼ਗਾਰ ਨਹੀਂ ਹੈ ਕੋਈ ਦੂਸਰੇ ਪਾਸੇ ਜਿਹੜੀ ਪਾਣੀ ਦੀ ਮਾਰ ਵੀ ਹੈ ਉਹ ਕੀ ਖਾਸ ਕਰਨ ਜਾ ਰਹੇ ਹੋ ਦੇਖੋ ਉਹਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਦੇਖੋ ਮੈਡੀਕਲ ਸਹੂਲਤਾਂ ਨੂੰ ਲੈ ਕੇ ਤੇ ਮਾਨ ਸਾਹਿਬ ਦੀ ਸਰਕਾਰ ਨੇ ਕਾਫੀ ਕੋਈ ਸ਼ੁਰੂਆਤ ਕੀਤੀ ਹਸਪੀਟਲ ਵੱਡਾ ਬਣ ਰਿਹਾ ਜਿਹਦਾ ਐਮਐਲਏ ਸਾਹਿਬ ਨੇ ਵੀ ਜ਼ਿਕਰ ਕੀਤਾ ਮੁੱਖ ਮੰਤਰੀ ਜੀ ਦਾ ਉਦਘਾਟਨ ਕਰਨਗੇ ਆਮ ਆਦਮੀ ਕਲੀਨਿਕ ਵੀ ਬਹਿਰਾਮਪੁਰ ਬਾਕੀ ਕਈ ਥਾਵਾਂ ਤੇ ਬਣਾਇਆ ਉਹਨਾਂ ਦੇ ਟਾਈਮ ਤੇ ਬਾਕੀ ਥਾਵਾਂ ਤੇ ਪਹੁੰਚਣਗੇ ਨੌਜਵਾਨਾਂ ਨੂੰ ਰੋਜ਼ਗਾਰ ਨੂੰ ਲੈ ਕੇ ਸਾਡੀ ਕੋਸ਼ਿਸ਼ ਹੋਊਗੀ ਕੋਈ ਵੱਡਾ ਪ੍ਰੋਜੈਕਟ ਜਿਹੜਾ ਆ ਇਤਰਾ ਪਿੱਛੇ ਜੇ ਮੈਂ ਪਾਰਲੀਮੈਂਟ ਚ ਵੀ ਜ਼ਿਕਰ ਕੀਤਾ ਹੈ ਰੀਜਿਸ ਟੂਰਿਜ਼ਮ ਨੂੰ ਧਿਆਨ ਚ ਰੱਖਦੇ ਇਸ ਏਰੀਆ ਦੇ ਸਪੈਸ਼ਲ ਗ੍ਰਾਂਟ ਭਾਰਤ ਸਰਕਾਰ ਵੀ ਦਵੇ ਔਰ ਸਾਡੀ ਸਰਕਾਰ ਤੇ ਕੋਸ਼ਿਸ਼ ਕਰ ਹੀ ਰਹੀ ਹੈ ਔਰ ਕਿੱਡਾ ਚ ਨੌਜਵਾਨਾਂ ਦਾ ਰੁਝਾਨ ਵਧੇ ਉਹਦੇ ਲਈ ਵੀ ਅਸੀਂ ਪ੍ਰਯਾਸ ਕਰ ਰਹੇ ਹਾਂ ਸਰ ਪਹਿਲੀ ਜਿਹੜੀ ਇੱਕ ਸ਼ੁਰੂਆਤ ਕੀਤੀ ਕਿਉਂਕਿ ਜਿਹੜਾ ਤੁਹਾਡਾ ਬਜਟ ਹੈ ਮਾਨੀਤ ਦਾ ਬਜਟ ਉਸ ਤੋਂ ਪਹਿਲੀ ਗੱਲ ਤੁਸੀਂ ਚੰਪੌਰ ਸਾਹਿਬ ਦੇ ਸਾਰਾਖਰ ਪਿੰਡ ਤੋਂ ਕਰਨ ਜਾ ਰਹੇ ਹੋ ਕਿਉਂਕਿ ਪਹਿਲਾਂ ਜਿਹੜੇ ਐਮਪੀਏ ਦੋ ਦੋ ਸਾਲ ਵਧਦੇ ਨਹੀਂ ਵੇ ਵੜਦੇ ਆ ਤੋ ਦੇ ਕੇ ਕਿਸ ਨਹੀਂ ਜਾਂਦੇ ਕੀ ਕਰਦੇ ਲੇਖੋ ਇਹ ਹੀ ਆਮ ਆਦਮੀ ਪਾਰਟੀ ਦਾ ਤੇ ਬਾਕੀ ਪਾਰਟੀਆਂ ਦਾ ਫਰਕ ਹੈ ਔਰ ਸਭ ਤੋਂ ਵੱਧ ਲਾਂਬੇ ਇਸ ਗੱਲ ਦੇ ਆਏ ਸੀ ਕੈਂਪੇਨ ਚ ਕਿ ਐਮਪੀ ਜਿੱਤ ਜਾਂਦਾ ਬਾਅਦ ਚ ਮੁੜਦਾ ਨਹੀਂ ਪਰ ਸਾਡੀ ਕੋਸ਼ਿਸ਼ ਰਹੂਗੀ ਹਰੇਕ ਪਿੰਡ ਤੱਕ ਪਹੁੰਚ ਕਰੀਏ ਪਰ ਪਹੁੰਚ ਦੇ ਨਾਲ-ਨਾਲ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਆ ਜਿਹੜੇ ਉਹਨਾਂ ਦੀਆਂ ਜ਼ਰੂਰਤਾਂ ਆ ਉਹਨਾਂ ਨੂੰ ਲੈ ਕੇ ਕੰਮ ਕਰੀਏ ਪੈਸਾ ਜਿਹੜਾ 1-1 5 ਕਰੋੜ ਰੁਪਏ ਸਾਲ ਮਿਲਣਾ ਹੈ ਸਾਲ ਚ 25 ਕਰੋੜ ਰੁਪਏ 5 ਸਾਲਾਂ ਜਿਹੜਾ ਮਿਲਣਾ ਹੈ ਅਸੀਂ ਨੌਜਵਾਨਾਂ ਲਈ ਕਿਸਾਨਾਂ ਲਈ ਮਜ਼ਦੂਰਾਂ ਲਈ ਸਾਡੇ ਜਿਹੜੇ ਕਾਰੋਬਾਰੀ ਹੈ ਉਹਨਾਂ ਦੇ ਬਿਹਤਰੀ ਵਾਸਤੇ ਲਾਵਾਂਗੇ ਇਹ ਸਾਡਾ ਪਿੰਡਾਂ ਨੂੰ ਲੈ ਕੇ ਸ਼ਹਿਰਾਂ ਨੂੰ ਲੈ ਕੇ ਇਹ तमाम ਚੀਜ਼ਾਂ ਜਿਹੜੇ ਹੈ ਜਿਹੜਾ ਪੈਸਾ ਹੈ ਉਹ ਵਿਕਾਸ ਤੇ ਹੀ ਲੱਗੂ ਹੈ ਜਨ ਸਾਹਿਬ ਇੱਕ ਜਿਹੜਾ ਦਫਤਰ ਦਾ ਤੁਸੀਂ ਰੇਪ ਹੋਇਆ ਹੈ ਤੱਕ ਕੋਈ ਦੋਸ਼ੀ ਨਹੀਂ ਫੜਾਇਆ ਜਿਹੜੇ ਕਹਿੰਦੇ ਨਾਮ ਵੀ ਆਇਆ ਉਹ ਬੀਜੇਪੀ ਨਾਲ ਸੰਬੰਧਤ ਹੈ ਉਹਦੇ ਕੀ ਖਾਨਾ ਚਾਹੁੰਦਾ ਕੋਈ ਕੋਈ ਦੋਰਾ ਹੀ ਨਹੀਂ ਹੈ ਬੀਜੇਪੀ ਦੀ ਪੂਰੀ ਰਾਜਨੀਤੀ ਜਿਹੜੀ ਹੈ ਉਹ ਬਹੁਤ ਸਾਜ਼ਿਸ਼ ਘਾੜੀ ਵਿੱਚ ਜਿਹਨੂੰ ਕਹਿੰਦੇ ਹਰ ਤਾਂ ਕਨਸਪਰੇਸੀ ਰੱਟਦੇ ਆ ਔਰ ਇਹ ਬੜੀ ਮੰਦ ਭਾਗੀ ਘਟਣਾ ਹੋਈ ਆ ਔਰ ਡੈਫੀਨਿਟਲੀ ਜਿਹੜਾ ਸਾਡਾ ਭਾਈਚਾਰਾ ਡਾਕਟਰੀ ਦਾ ਉੱਚ ਰੋਸ਼ ਹੈ ਸਾਡੇ ਸਤਿਕਾਰਯੋਗ ਜਿਹੜੇ ਮਨਿਸਟਰ ਹੈ ਹੈਲਥ ਮਨਿਸਟਰ ਡਾਕਟਰ ਬਲਵੀਰ ਸਿੰਘ ਜੀ ਕੱਲ ਵੀ ਉਹ ਸਾਰੇ ਡਾਕਟਰ ਸਹਿਬਾਨਾਂ ਨਾਲ ਅਡਰਟ ਥਾਵਾਂ ਤੇ ਮਿਲੇ ਆ ਔਰ ਪੰਜਾਬ ਸਰਕਾਰ ਠੋਕ ਕੇ ਡਾਕਟਰਾਂ ਦੀ ਇਸ ਡਿਮਾਂਡ ਨਾਲ ਉਸ ਕੁੜੀ ਨੂੰ ਨਿਆਂ ਮਿਲੇ ਤੇ ਪਰਿਵਾਰ ਨੂੰ ਜਸਟਿਸ ਮਿਲੇ ਉਹਦੇ ਲਈ ਠੋਕ ਉ ਜਾ ਕੇ ਪੰਜਾਬ ਸਰਕਾਰ ਉਹਨਾਂ ਦੇ ਨਾਲ ਇੱਕ ਪੰਜਾਬ ਦਾ ਤੁਸੀਂ 에어ਪੋਰਟ ਦਾ ਮੁੱਦਾ ਤੁਸੀਂ ਲੋਕ ਸਭਾ ਚੱਕਿਆ ਸੀ ਇਹ ਤੁਹਾਡਾ ਮੁੱਦਾ ਦਾ ਬਹੁਤ ਲੋਕਾਂ ਨੇ ਸੁਲਾਇਆ ਗਿਆ ਤੇ ਕਿੰਨੀ ਦੇਰ ਜੇ ਹਮ ਨੂੰ ਕਿਦੀ ਪੰਜਾਬ ਨਾਲ ਕਿੱਥੋਂ ਕਿੱਡਾ ਵਿਸਤਰਾ ਹੈ ਹਰ ਸਾਲ ਇੰਦਰਾ ਗਾਂਧੀ ਇੰਟਰਨੈਸ਼ਨਲ 에어ਪੋਰਟ ਤੋਂ ਜਿਹੜੇ ਪੈਸੇਂਜਰ ਟਰੈਵਲ ਕਰਦੇ ਆ ਦੁਨੀਆ ਚ 25% ਪੈਸੇਂਜਰ 55% ਸਿਰਫ ਸਾਡੇ ਪੰਜਾਬ ਦੇ ਹੁੰਦੇ ਆ ਤਕਰੀਬਨ ਅਰਥ ਤੋਂ 10000 ਟੈਕਸੀਆਂ ਰੋਜ਼ ਅਪਡਾਊਨ ਕਰਦੀਆਂ ਤਾਂ ਮੈਂ ਭਾਰਤ ਸਰਕਾਰ ਨੂੰ ਮੰਤਰੀ ਸਾਹਿਬ ਵੀ ਉਦਨ ਬੈਠੇ ਸੀ ਨੌਜਵਾਨ ਮੰਤਰੀ ਹੈ ਤੇਲਗੂ ਦੇਸ਼ਨ ਪਾਰਟੀ ਦੇ ਨਾਇਡੂ ਸਾਹਿਬ ਕੀ ਪੰਜਾਬ ਦੇ ਹਰੇਕ ਪਰਿਵਾਰ ਚੋਂ ਕੋਈ ਨਾ ਕੋਈ ਜੀ ਜਿਹੜਾ ਬਾਹਰਲੇ ਮੁਲਕਾਂ ਚ ਬੈਠਾ ਹੈ ਸਾਡਾ ਇੰਟਰਨੈਸ਼ਨਲ ਟਰੈਵਲਿੰਗ ਬਹੁਤ ਹੈ ਸਾਡਾ ਇੰਟਰਨੈਸ਼ਨਲ 에ਅਰਪੋਰਟ ਬਹੁਤ ਵਧੀਆ ਬਣਿਆ ਮੋਹਾਲੀ ਦਾ ਲੇਕਿਨ ਉਹ ਤੋਂ ਫਲਾਈਟਾਂ ਨਹੀਂ ਹੈ ਔਰ ਉੱਚ ਮੁੱਖ ਮੰਤਰੀ ਜੀ ਪਿਛਲੇ ਦਿਨਾਂ ਚ ਹோம் ਮਿਨਿਸਟਰ ਸਾਹਿਬ ਨੂੰ ਵੀ ਮਿਲ ਕੇ ਆਏ ਸੀ ਔਰ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਯੂਰਪ ਅਮਰੀਕਾ ਔਰ ਕੈਨੇਡਾ ਵਾਸਤੇ ਵੱਧ ਤੋਂ ਵੱਧ ਫਲਾਈਟਾਂ ਮੋਹਾਲੀ ਦੇ ਇੰਟਰਨੈਸ਼ਨਲ 에ਅਰਪੋਰਟ ਤੋਂ ਚੱਲਣ or minu